ਪਟਿਆਲੇ ਦੀ ਫੌਜ ਜੀ ਸਾਢੇ ਛੇ ਫੁੱਟ ਗੱਭਰੂ। ਮੈਂ ਉਹਨਾਂ ਨੇ ਕੀਤਾ ਕੀ, ਅੰਗਰੇਜ਼ ਦੇ ਦੱਲਿਆਂ ਨੇ ਪੰਜਾਬ ਦੇ ਵਿੱਚੋਂ ਜੀ ਬੜੀ ਭਰਤੀ ਕਰਾਈ, ਨੰਬਰਦਾਰਾਂ ਨੇ, ਜ਼ੈਲਦਾਰਾਂ ਨੇ, ਪਟਵਾਰੀਆਂ ਨੇ, ਚੌਂਕੀਦਾਰਾਂ ਨੇ। ਲੋਕੀ ਆਪਦੇ ਪੁੱਤਾਂ ਨੂੰ ਲੁਕਾਉਂਦੇ ਸੀ, ਇਹ ਭਰਤੀ ਕਰਵਾਉਂਦੇ ਸੀ ਖੋਹ ਕੇ, ਦੱਸਦੇ ਵੀ ਉਹਨਾਂ ਦੇ ਘਰੇ ਮੁੰਡਾ ਜਵਾਨ ਹੋ ਗਿਆ ਜੀ, ਜਿਹੜਾ ਸਤਾਰਾਂ ਅਠਾਰਾਂ ਸਾਲ ਦਾ ਹੁੰਦਾ ਨਾ, ਕੀ ਕਰਦੀਆਂ, ਉਹਦੇ ਤੰਬੀ ਪਾ ਦਿੰਦੀਆਂ, ਗੁੱਤਨੀ ਕਰ ਦਿੰਦੀਆਂ ਵੀ ਮੇਰੇ ਪੁੱਤ ਨੂੰ ਕੀ ਲੈ ਨਾ ਜਾਵੇ। ਦੱਸਦਾ ਵੀ ਉਹਨਾਂ ਦਾ ਮੁੰਡਾ ਜਵਾਨ ਹੋ ਗਿਆ ਜੀ, ਬਣਾ ਕੇ ਰੱਖਿਆ ਕੁੜੀ, ਪੁਲਿਸ ਵਾਲੇ ਆ ਜਾਂਦੇ, ਉਹਦੇ ਕੱਪੜੇ ਲਵਾ ਲੈਂਦੇ ਘਰਦਿਆਂ ਦੇ ਸਾਹਮਣੇ। ਆਂਹਦਾ ਤੈਨੂੰ ਕੁੜੀ ਕਿਹਨੇ ਬਣਾਇਆ ਓਏ, ਤੂੰ ਤਾਂ ਮੁੰਡਾ ਹੈ। ਚਾਰ ਮਾਰਦੇ ਤੇ ਚਿੱਤਰਾਂ ਤੇ ਲੈ ਜਾਂਦੇ ਅੱਗੇ ਔਰ ਫੌਜ 'ਚ ਭਰਤੀ ਕਰ ਲੈਂਦੇ ਸੀ। ਪੱਚੀ ਲੱਖ ਬੰਦਾ ਅੰਗਰੇਜ਼ ਫੌਜ 'ਚ ਭਰਤੀ ਕੀਤਾ ਸੀ। ਤੁਹਾਡੇ ਮੁਲਕ ਦਾ ਪੱਚੀ ਲੱਖ ਬੰਦਾ ਫੌਜ 'ਚ ਭਰਤੀ ਹੋਵੇ, ਅੰਗਰੇਜ਼ਾਂ ਨਾਲ ਖੜਾ ਹੋਵੇ, ਅੰਗਰੇਜ਼ਾਂ ਦੇ ਵਿਰੁੱਧ ਲੜਦੇ, ਤੁਸੀਂ ਉਦੋਂ ਹੀ ਆਜ਼ਾਦ ਹੋ ਜਾਣੇ ਸੀ। ਇਹ ਨਹੀਂ ਦੱਸਣਗੇ। ਨਾਲ ਤਾਂ ਤਿੰਨ ਫੁੱਟ ਕੱਦ ਹੀ ਬਹੁਤ ਹੈ। ਹੁਣ ਤੁਸੀਂ ਕਹੋਗੇ ਜੀ ਇਹ ਕਿਵੇਂ? ਅਸੀਂ ਗੱਲਾਂ ਕਰ ਰਹੇ ਸੀ, ਫਿਰੋਜ਼ਪੁਰ ਜਾ ਰਹੇ ਸੀ, ਸਾਡੇ ਮਗਰ ਨੇਪਾਲੀ ਬੈਠਾ ਸੀ, ਉਹ ਵਿਚਾਰਾ ਗੋਰਖਾ ਨੇਪਾਲੀ ਰਸੋਈ ਦਾ ਕੰਮ ਕਰਦਾ ਸੀ।
ਜੀ।
ਗੱਲਾਂ ਕਰਨ ਵੀ ਬੱਲੇ ਬੱਲੇ ਬੜੇ ਸੂਰਮੇ ਆ ਵੀ ਇੱਥੇ ਜੰਗ ਲੜੀ ਅੰਗਰੇਜ਼ ਨਾਲ। ਰਾਹ ਚ ਆਉਂਦਾ ਨਾ ਉੱਥੇ ਬੱਦੋਵਾਲ ਦੀ ਲੜਾਈ, ਫਿਰ ਫਿਰੋਜ਼ਪੁਰ ਕੋਲੇ ਆਉਂਦਾ ਇੱਕ ਉੱਥੇ ਬਣਾਇਆ ਹੋਇਆ ਲੜਾਈ, ਉਹ ਲਾਇਆ। ਉਹ ਪਿੱਛੇ ਜਿਹੜਾ ਗੋਰਖਾ ਸੀ ਨਾ, ਉਹ ਬੜੀ ਉਹਨੇ ਪਿਆਰ ਨਾਲ ਗੱਲ ਕੀਤੀ, ਨਾਲੇ ਹੱਸਿਆ, ਨਾਲੇ ਟਿਚਰ ਕੀਤੀ, ਫਿਰ ਨਾਲੇ ਉਹਨੇ ਥੋੜ੍ਹੀ ਜਿਹੀ ਤਾੜੀ ਵੀ ਮਾਰੀ। ਸਾਹਿਬ अरे मुझे को समझ नहीं आ रही भी आप बहुत बलवान हो, फुट से नीचे तुम रहते नहीं हो, तुम्हारी मूछ बड़ी खड़ी रहती है।
ਹੂੰ
ਉਹ ਬੜੀ ਟਿੱਚ ਢੰਗ ਨਾਲ ਸਾਨੂੰ ਸੁਣਾ ਰਿਹਾ, ਜਿੰਨੀਆਂ ਕਿ ਸਿਫਤਾਂ ਆਪ ਕਰਦੇ ਸੀ ਆਪਾਂ। ਆਂਹਦਾ ਕਮਾਲ ਆ, आपके पास कभी आज़ादी आई? ਆਂਹਦਾ हमारे पास ना तो मूछ है, ना पूछ है, ना कद है, हम कभी गुलाम ही नहीं हुए। ਔਰ ਪੱਕੀ ਗੱਲ ਹੈ, ਪਿਛਲੇ ਪੱਚੀ ਸੌ ਵਰ੍ਹੇ ਦਾ ਇਤਿਹਾਸ ਹੈ, ਨੇਪਾਲ ਨੇਪਾਲ ਕਦੇ ਗੁਲਾਮ ਨਹੀਂ ਹੋਇਆ। ਹੋ ਸਕਦੇ ਹੋ। ਤੇ ਜਿੱਦੇ ਮਹਾਰਾਜਾ ਰਣਜੀਤ ਸਿੰਘ ਦੇ ਘਰ ਤੇ ਤੇ ਪਹਾੜ ਟੁੱਟਿਆ, ਰਾਣੀਆਂ ਉਹਦੇ ਰਿਸ਼ਤੇਦਾਰ ਨੇਪਾਲ 'ਚ ਲੁਕਦੇ ਸੀ ਜਾ ਕੇ। ਤੇ ਨਾ ਪਟਿਆਲੇ ਨੇ ਨਾ ਫਰੀਦਕੋਟ ਨੇ, ਯਾਰ ਫਰੰਗੀਆਂ ਦਾ ਪਹਾੜਾ ਸਿੰਘ ਸੀ ਯਾਰ ਫਰੰਗੀਆਂ ਦਾ। ਆ ਪੰਜ ਰਿਆਸਤਾਂ ਸੀ ਮਾਲਵੇ ਦੀਆਂ। ਆਹ ਜਿਹੜਾ ਲੁਧਿਆਣਾ ਬੈਠਾ ਬਾਹਲਾ ਸਿਆਣਾ ਸ਼ਹਿਰ ਵੀ ਸਾਨੂੰ ਹੀ ਆਉਂਦਾ, ਇੱਧਰਲੇ ਪਾਸੇ ਦਾ ਬੰਦੇ ਬਾਇਆ ਬਠਿੰਡਾ ਆਉਂਦੇ ਨੇ।
ਹੂੰ ਜੀ।
ਜੇ ਕੋਈ ਬੰਦਾ ਉੱਧਰੋਂ ਆ ਜਾਏ ਨਾ, ਜਦੋਂ ਮੈਂ ਵਿੱਚ ਬਹਿ ਕੇ ਦੱਸਦਾ, ਮੈਂ ਗੱਲ ਸੁਣੋ ਓਏ ਲੁਧਿਆਣੇ ਦੇ ਬੰਦਿਓ, ਤੁਸੀਂ ਅੰਗਰੇਜ਼ਾਂ ਦੇ ਦਲੇ ਰਹੇ ਹੋ, ਬੱਦੋਵਾਲ ਦੀ ਲੜਾਈ 'ਚ ਤੁਸੀਂ ਅੰਗਰੇਜ਼ ਦੇ ਨਾਲ ਸੀ। ਹੁਣ ਦੱਸੋ ਤੁਹਾਡੀ ਕਰਤੂਤ, ਤੁਹਾਡੇ ਦਰਸ਼ਨ ਕੀਤੇ ਟੋਟਾ ਹੈ ਤਾਂ ਕੀਤਾ ਨਾ, ਠੀਕ ਹੈ ਨਾ। ਪੁਰਾਣੀ ਗੱਲ, ਗੁਲਾਮੀਆਂ ਤੁਸੀਂ ਭੋਗੋ ਤੇ ਨਫ਼ਰਤਾਂ ਅਸੀਂ ਭੋਗੀਏ, ਵਾਹ ਤੁਹਾਡੇ ਵੀ ਇਹ ਤਾਂ ਜੀ ਬਾਇਆ ਬਠਿੰਡਾ ਹੈ, ਇਹਨਾਂ ਨੂੰ ਕੀ ਪਤਾ ਹੈ। ਮੈਨੂੰ ਕਹਿਣਗੇ ਬਾਇਆ ਬਠਿੰਡਾ, ਮੈਂ ਨਾ ਭਾਈ, ਮੈਂ ਤਾਂ ਬਾਇਆ ਹਿਸਾਰ ਹਾਂ। ਉਹ ਮੈਂ ਤਾਂ ਕਹਿਣਾ ਵੀ ਅਠਾਰਾਂ ਸੌ ਸਤਵੰਜਾ ਦੇ ਗਦਰ 'ਚ ਅਸੀਂ ਹਿਸਾਰ ਦੇ ਲੋਕਾਂ ਨੇ ਅੰਗਰੇਜ਼ ਠੋਕਤੇ। ਸਭ ਤੋਂ ਵੱਧ ਅੰਗਰੇਜ਼ ਹੈ ਹਿਸਾਰ ਜ਼ਿਲ੍ਹੇ 'ਚ ਮਾਰੇ ਗਏ ਸੀ, ਉਹਨਾਂ ਦੀਆਂ ਕਬਰਾਂ ਸਰਸੇ 'ਚ ਨੇ। ਇੱਕ ਖਜ਼ਾਨਚੀ ਸੀ ਜ਼ਿਲ੍ਹੇ ਸਰਸੇ ਦਾ, ਸ਼ਹਿਰ ਦਾ, ਉਹਨੇ ਅੰਗਰੇਜ਼ਾਂ ਦੀ ਮਦਦ ਕੀਤੀ, ਉਹਨੂੰ ਚੁਰਾਸੀ ਪਿੰਡ ਦਿੱਤੇ ਸੀ।
ਇੱਕ ਅੰਗਰੇਜ਼ਣ ਭੱਜ ਗਈ, ਮੁਲਾਜ਼ਮ ਸੀ, ਤੇ ਉਹ ਇੱਕ ਤਰਖਾਣ ਪਰਿਵਾਰ ਸੀ ਰਘੂਆਣੇ ਦਾ, ਉੱਥੇ ਆ ਗਈ। ਉਹਨਾਂ ਨੇ ਰੱਖ ਲਈ, ਰੱਖ ਕੇ ਤੇ ਉਹਦੀ ਸੇਵਾ ਕੀਤੀ, ਰੱਖਿਆ ਕੀਤੀ, ਬੁਰਾ ਨਹੀਂ ਤੱਕਿਆ ਉਹਦਾ। ਛੇ ਕੁ ਮਹੀਨਿਆਂ ਮਗਰੋਂ ਗਦਰ ਕੁੱਟਿਆ ਗਿਆ, ਬੰਦੇ ਭਾਲਣੇ ਸ਼ੁਰੂ ਹੋ ਗਏ, ਮੇਮ ਵੀ ਇੱਥੇ ਆ ਗਈ। ਜਦੋਂ ਮੇਮ ਇੱਥੇ ਆ ਗਈ ਤੇ ਉਹਨੂੰ ਪੁੱਛਿਆ ਵੀ ਦੱਸ ਇਹਨਾਂ ਨੇ ਕੀ ਕੀਤਾ, ਕਹੇ ਜਿਹਾ ਬਿਹੇਵ ਕੀਤਾ? ਔਰ ਫਾਰ ਫਾਰ ਮਤਲਬ ਪਿਓ ਵਰਗਾ, just like father, just like father. ਨਾਲੇ ਰੋਵੇ ਨਾਲੇ ਦੱਸੇ। ਗਦਰ ਦੇ ਵਿੱਚ ਅੰਗਰੇਜ਼ ਮਾਰੇ ਜਾ ਸਕਦੇ ਆ, ਪਰ ਉਹਨਾਂ ਦੀ ਧੀ ਨੂੰ ਆਪਦੀ ਧੀ ਵੀ ਬਣਾ ਕੇ ਰੱਖਿਆ। ਮੈਂ ਕਿਹਾ ਮੈਂ ਉਸ ਇਲਾਕੇ ਦਾ, ਉਹਨਾਂ ਮਾਂ ਪਿਓ ਨੂੰ ਕਹੋ, ਕਿਉਂਕਿ ਦੁਬਾਰੇ ਇਹ ਕਰਨਗੇ। ਅਠਾਰਾਂ ਸੌ ਸਤਵੰਜਾ ਦੇ ਗਦਰ ਦੇ ਵਿੱਚ ਤੋਂ ਬਾਅਦ ਸੰਤਾਲੀ ਦੇ ਵਿੱਚ ਵੀ ਕਰਤਾਰ ਸਿੰਘ ਸਰਾਭਾ ਨੂੰ ਮਰਵਾਉਣ ਵਾਲੇ ਇਹੀ ਸੀ। ਰਾਜਗੁਰੂ ਸੁਖਦੇਵ ਥਾਪਰ ਸੀ, ਉਹਨਾਂ ਦੇ ਘਰੇ ਕੋਈ ਬੈਠਣ ਨਹੀਂ ਗਿਆ, ਬਾਹਰ ਖੜ੍ਹ ਗਏ। ਜੇ ਕਹਿੰਦੇ ਉਹਦੀ ਕਹਿੰਦੇ ਵੀ ਆਹ ਸੀ ਬੱਬਰ ਸ਼ੇਰ, ਸਰਾਭੇ ਦਾ ਨਾਂ ਕਹਿੰਦੇ ਆ ਨਾ ਵੀ ਆ ਖੜ੍ਹ ਗਿਆ, ਪਰ ਉਹਦੇ ਨਾਲ ਨਹੀਂ ਖੜ੍ਹੇ। ਬਾਬਾ ਸੀਗਾ ਵਿਚਾਰਾ ਗੁਰਮੁਖ ਸਿੰਘ ਗਦਰੀ ਬਾਬਾ, ਆ ਸਨੇਤ ਵਾਲਾ ਸੀ, ਖੜਿਆ ਕੋਈ ਨਹੀਂ।